ਹੱਥ ਜੋੜੇ ਰਾਜੇ ਨੇ, ਸਤਿਕਾਰ ਨਾਲ ਮਾਫੀ ਮੰਗੀ। ਤੇ ਦੱਸਿਆ ਜਾਂਦਾ ਕਿ ਬਾਬਾ ਫਰੀਦ ਜੀ ਨੂੰ ਉਸ ਵਕਤ ਰਾਜੇ ਤੋਂ ਇੰਨੇ ਵੱਡੇ ਕਿਲੇ ਦੀ ਉਸਾਰੀ ਦਾ ਕਾਰਨ ਪੁੱਛਿਆ ਵੀ ਤੂੰ ਰਾਜਾ ਕਿਲਾ ਕਿਉਂ ਬਣਾ ਰਿਹਾ? ਰਾਜੇ ਮੋਕਲ ਨੇ ਬਾਬਾ ਫਰੀਦ ਜੀ ਨੂੰ ਦੱਸਿਆ ਕਿ ਉਹਨਾਂ ਦੇ ਸ਼ਹਿਰ 'ਚ ਲੁਟੇਰੇ ਬਹੁਤ ਪੈਂਦੇ ਨੇ ਤੇ ਆਏ ਦਿਨ ਗਰੀਬਾਂ ਦੀ ਲੁੱਟਮਾਰ ਕਰਦੇ, ਜਿਹੜਾ ਪੈਸਾ ਧੇਲਾ, ਧਨ ਦੌਲਤ, ਅਨਾਜ ਹੁੰਦਾ, ਉਹ ਲੁੱਟ ਕੇ ਲੈ ਜਾਂਦੇ ਆ। ਤੇ ਇਸ ਲਈ ਕਿਲੇ ਦੀ ਉਸਾਰੀ ਕਰਵਾਈ ਜਾ ਰਹੀ ਹੈ ਤਾਂ ਕਿ ਜਿਹੜਾ ਇਲਾਕੇ ਦਾ ਰਾਜ ਦਾ, ਉਹਦੇ ਰਾਜ ਦਾ ਖਜ਼ਾਨਾ ਜਾਂ ਮਤਲਬ ਪਰਜਾ ਦੀ ਪੂੰਜੀ ਹੈ, ਉਹ ਲੁਟੇਰਿਆਂ ਤੋਂ ਬਚਾਈ ਜਾ ਸਕੇ। ਉਸ ਵਕਤ ਬਾਬਾ ਫਰੀਦ ਜੀ ਨੇ ਰਾਜੇ ਮੋਕਲ ਨੂੰ ਆਪਣੇ ਇਸ ਸ਼ਹਿਰ ਦਾ ਨਾਮ ਬਦਲਣ ਬਾਰੇ ਕਿਹਾ ਸੀ ਤੇ ਇਹ ਵਰਦਾਨ ਦਿੱਤਾ ਸੀ ਕਿ ਅੱਜ ਤੋਂ ਬਾਅਦ ਇਸ ਸ਼ਹਿਰ ਨੂੰ ਕੋਈ ਉਜਾੜ ਨਹੀਂ ਸਕਦਾ। ਫਰੀਦਕੋਟ ਇਲਾਕੇ ਦੇ ਲੋਕਾਂ ਦਾ ਮੰਨਣਾ ਹੈ ਕਿ ਉਸ ਵਕਤ ਤੋਂ ਹੀ ਰਾਜਾ ਮੋਕਲ ਸੀ, ਉਸ ਵਕਤ ਤੋਂ ਹੀ ਰਾਜਾ ਮੋਕਲ ਸੀ ਜਿਸ ਨੇ ਆਪਣੇ ਨਾਮ ਤੇ ਬਣੇ ਮੋਲਹਰ ਸ਼ਹਿਰ ਦਾ ਨਾਂ ਬਦਲ